ਲਓ ਵੀ ਮਿੱਤਰੋ, ਆਪਾਂ ਕਰਤਾ ਚਾਈਨਾ ਮੇਡ ਸ਼ੈਂਕ ਫਿੱਟ। ਆਹ ਦੇਖੋ, ਗਲਾਸ ਧੋਂਦਾ ਪੂਰੇ ਸਟਾਈਲ ਨਾਲ, ਪੂਰਾ ਸਾਫ਼ ਕਰ ਦਿੰਦਾ, ਚਾਹੇ ਚਾਹ ਵਾਲਾ ਕਾਸੇ ਵਾਲਾ ਹੋਵੇ, ਐ ਧੋ ਦਿੰਦਾ ਇਹ। ਫਿਰ ਤੁਹਾਨੂੰ ਦਿਖਾਉਣੇ ਆ, ਟੂਟੀ ਦਾ ਸ਼ਾਵਰ ਚੱਲਦਾ। ਫਿਰ ਇਹ ਪਲੇਟਾਂ ਧੋਣ ਵਾਲਾ ਸਿਸਟਮ ਹੈ, ਇਹ 'ਤੇ ਪਲੇਟਾਂ ਧੋਤੀਆਂ ਜਾਂਦੀਆਂ ਨੇ। ਤਿੰਨ ਚਾਰ ਫੰਕਸ਼ਨ ਨੇ। ਆਹ ਪਾਣੀ ਇਹਦਾ ਬੰਦ ਵੀ ਹੋ ਜਾਂਦਾ, ਜਿਵੇਂ ਬੱਠਲ ਵਾਂਗੂ ਭਰਨਾ ਹੋਵੇ ਕਿਸੇ ਨੇ, ਐਸ ਲੋਟ ਵੀ, ਨਾਲੇ ਪਲੇਟਾਂ ਧੋਤੀਆਂ ਜਾਂਦੀਆਂ ਨੇ, ਨਾਲੇ ਇਹ 'ਚ ਪਾਣੀ ਖੜ੍ਹ ਜਾਂਦਾ। ਫਿਰ ਆਹ ਚੱਲ ਪਿਆ ਸ਼ਾਵਰ, ਇਹਦੇ ਦੋ ਤਿੰਨ ਫੰਕਸ਼ਨ ਨੇ। ਆਹ ਦੇਖੋ, ਧਾਰ ਜੀ ਵੱਡੀ ਛੋਟੀ ਹੋ ਜਾਂਦੀ ਹੈ, ਜਿਵੇਂ ਮਰਜ਼ੀ ਕਰ ਲਓ, ਤਿੰਨ ਚਾਰ ਨੇ। ਆਹ ਸ਼ੈਂਪੂ ਪਾਉਣ ਵਾਸਤੇ ਹੈ, ਲਿਕੁਇਡ ਪਾਉਣ ਵਾਸਤੇ। ਆਹ RO ਵਾਲੀ ਟੂਟੀ ਹੈ। ਇਹਦੇ ਵਿੱਚੋਂ ਇਹ ਸਪਰਿੰਗ ਜਿਹਾ ਵੀ ਲੱਗਿਆ, ਬਾਹਰ ਵੀ ਨਿਕਲਦਾ ਹੁੰਦਾ। ਉਹ ਵੀਡੀਓ ਬਣਾਉਣੀ ਭੁੱਲ ਗਏ ਵਿੱਚ। ਬਹੁਤ ਸੋਹਣਾ ਸ਼ੈਂਕ ਹੈ, ਚਾਈਨਾ ਮੇਡ। ਕਰੋ ਵੀਡੀਓ ਸ਼ੇਅਰ।